ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਆਪਾਂ ਬਹੁਤ ਹੀ ਪਿਆਰਾ ਡਿਜ਼ਾਈਨ ਬਣਾ ਰਹੇ ਹਾਂ ਅੱਜ, ਸੂਟ ਦਾ ਡਿਜ਼ਾਈਨ ਆ। ਇਹਦੇ ਲਈ ਆਪਾਂ ਸਿੰਪਲ ਰੀਲ ਯੂਜ਼ ਕੀਤੀ ਆ ਤਾਂ ਕਿ ਦਿਸੇ, ਤੇ ਤੁਸੀਂ ਇਹਦੇ ਲਈ ਐਂਕਰ ਥ੍ਰੈਡ ਵੀ ਯੂਜ਼ ਕਰ ਸਕਦੇ ਹੋ ਤੇ ਜਰੀ ਦੀ ਰੀਲ ਵੀ ਯੂਜ਼ ਕਰ ਸਕਦੇ ਹੋ। ਸੂਟ ਤੇ ਕਰ ਰਹੇ ਹੋ। ਸਿੰਪਲ ਨੀਡਲ ਆਪਣੀ ਬਰੀਕ ਜਮਾ, ਤਰਪਾਈ ਵਾਲੀ ਜਮਾ ਬਰੀਕ, ਤੇ ਆਪਾਂ ਕੱਟ ਦਾਣੇ ਯੂਜ਼ ਕੀਤੇ ਆ। ਇਹ ਵੀ 40 ਕੁ ਰੁਪਏ ਤੋਲਾ ਮਿਲ ਜਾਂਦਾ ਹੈਗਾ। ਇਹ ਵਾਲੇ ਕੱਟ ਦਾਣੇ ਲੈ ਲਿਓ। ਬਸ ਐਂ ਐਂ ਇਹਨੂੰ ਆਪਾਂ ਕੱਲੇ ਕੱਲੇ ਨੂੰ ਫਿਕਸ ਕਰਦੇ ਜਾਣਾ ਤੇ ਬਾਅਦ 'ਚ ਇਹਦੇ ਤੇ ਆਪਾਂ ਡਿਜ਼ਾਈਨ ਕਰਾਂਗੇ। ਰੀਲ ਅਲੱਗ ਦੀ ਲਈ ਹੈ ਮੈਂ ਵੀ ਦਿਖਦਾ ਰਵੇ ਤਾਂ ਕਰਕੇ, ਤੁਸੀਂ ਆਪਦੇ ਅਕੋਰਡਿੰਗ ਲੈ ਲਿਓ, ਆਪਦੇ ਸੂਟ ਅਕੋਰਡਿੰਗ। ਹੋਰ ਵੀ ਵੀਡੀਓਜ਼ ਹਨ ਆਪਣੇ ਚੈਨਲ ਤੇ ਸਟਿਚਿੰਗ ਦੀਆਂ, ਪੇਂਟਿੰਗ ਦੀਆਂ, ਹੈਂਡ ਵਰਕ ਦੀਆਂ, ਨੀਡਲ ਵਰਕ ਦੀਆਂ, ਜਾ ਕੇ ਦੇਖ ਸਕਦੇ ਹੋ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸੇ ਤਰ੍ਹਾਂ ਆਪਾਂ ਪੂਰੀ ਲੜੀ ਕੰਪਲੀਟ ਕਰਾਂਗੇ। ਤਾਂ ਜਿਵੇਂ ਆਪਾਂ ਸੇਮ ਪ੍ਰੋਸੈਸ ਨਾਲ ਹੀ ਮੈਂ ਇਹਨਾਂ ਨੂੰ ਕੰਪਲੀਟ ਕਰਦੀ ਹਾਂ, ਫਿਰ ਆਪਾਂ ਦਿਖਾਉਣੇ ਆ ਅੱਗੇ ਵੀ ਆਪਾਂ ਕੀ ਕਰਨਾ।
ਠੀਕ ਆ।
ਹਾਂਜੀ, ਹੁਣ ਜਿਵੇਂ ਆਪਾਂ ਆਹ ਪੂਰੀ ਲਾਈਨ ਕੰਪਲੀਟ ਕਰ ਲਈ, ਇੱਥੇ ਆਪਾਂ ਫਲਾਵਰ ਬਣਾਵਾਂਗੇ, ਪੱਤੀਆਂ ਦੀ ਤਰ੍ਹਾਂ ਫੁੱਲ ਜਿਹੇ ਬਣਾਵਾਂਗੇ ਆਪਾਂ। ਤੇ ਇਹਦੇ ਤੇ ਆਪਾਂ ਲਿਆ ਗਾ ਸਰੋਂ ਫੁੱਲਾ ਕਲਰ ਯੈਲੋ ਜਿਹਾ। ਬਸ ਇਹਨੂੰ ਸਿੰਪਲ ਆਪਾਂ ਐਂ ਭਰਨਾ ਗਾ ਤੇ ਫਿਰ ਇਹਨਾਂ ਗ੍ਰੀਨ ਗ੍ਰੀਨ ਪੱਤੀਆਂ ਲਾਵਾਂਗੇ। ਹੋਰ ਆਪਾਂ ਇਹਦੇ 'ਚ ਕੁਛ ਵੀ ਨਹੀਂ ਕਰਾਂਗੇ, ਕੋਈ ਬਾਹਲੀ ਮਿਹਨਤ ਨਹੀਂ ਹੈਗੀ, ਬਟ ਇਹ ਚੀਜ਼ ਬਹੁਤ ਸੋਹਣੀ ਤਿਆਰ ਹੋਊਗੀ। ਇਸ ਤਰ੍ਹਾਂ ਹੈ। ਹੁਣ ਇਹਨੂੰ ਆਪਾਂ ਨੀਚੇ ਕੱਢਤਾ। ਜੇ ਇਹਨੂੰ ਨੀਚੇ ਨਹੀਂ ਵੀ ਕੱਢਣਾ ਤਾਂ ਸਿੱਧਾ ਹੀ ਜਿਵੇਂ ਮੈਂ ਕਰ ਰਹੀ ਸੀ ਉਵੇਂ ਕਰ ਲਿਆ ਕਰੋ। ਇੱਥੋਂ ਇਹਨੂੰ ਐ ਮਾੜਾ ਸੈੱਟ ਕਰ ਲਿਆ ਕਰੋ। ਠੀਕ ਹੈ ਜੀ। ਹੁਣ ਇੱਧਰ ਵੀ ਆਪਾਂ ਐਵੇਂ ਕਰਾਂਗੇ। ਬਸ ਇਹ ਤੋਪੇ ਗਿਣ ਲਿਆ ਕਰੋ, ਚਾਹੇ ਆਪਾਂ ਕਿੰਨੇ ਕਿੰਨੇ ਚੱਕਿਆ ਉੱਧਰ। ਤੇ ਹੋਰ ਵੀ ਪੇਂਟਿੰਗ ਦੀਆਂ ਵੀਡੀਓਜ਼ ਦੇਖਣ ਲਈ, ਨੀਡਲ ਵਰਕ ਦੀਆਂ, ਸਟਿਚਿੰਗ ਦੀਆਂ ਲਈ ਕਮੈਂਟ ਕਰ ਦਿਆ ਕਰੋ ਜਿਹੜੇ ਟੌਪਿਕ ਤੇ ਵੀਡੀਓ ਚਾਹੀਦੀ ਆ। ਹੋਰ ਵੀ ਟਾਈ ਡਾਈ ਵਗੈਰਾ ਸਾਰਾ ਕੁਛ ਹੌਲੀ ਹੌਲੀ ਆਪਾਂ ਲੈ ਕੇ ਆਵਾਂਗੇ, ਕਿਉਂਕਿ ਹਜੇ ਚੈਨਲ ਨੂੰ ਬਾਹਲਾ ਰਿਸਪੌਂਸ ਨਹੀਂ ਹੈ ਵਧੀਆ ਹੈਗਾ ਆਪਣੇ ਨੂੰ।
ਇੱਦਾਂ। ਹੁਣ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਇੱਧਰ ਵੀ ਲਾ ਕੇ, ਇੱਧਰ ਵੀ ਲਾ ਕੇ ਕੰਪਲੀਟ ਕਰਾਂਗੇ। ਇੱਥੇ ਇਹ ਚੀਜ਼ਾਂ ਲੱਗਣੀਆਂ, ਇੱਥੇ ਗ੍ਰੀਨ ਪੱਤੀਆਂ, ਇੱਥੇ ਗ੍ਰੀਨ ਪੱਤੀਆਂ, ਇੱਥੇ ਕੋਈ ਵੀ ਫਲਾਵਰ ਬਣਾ ਸਕਦੇ ਹਾਂ। ਵੀਡੀਓ ਔਨ ਕਰੀ। ਹਾਂਜੀ, ਹੁਣ ਜਿਵੇਂ ਆਪਾਂ ਆਹ ਚੀਜ਼ਾਂ ਦੇਖੋ ਜੀ ਤੁਸੀਂ ਕਿੰਨੀਆਂ ਪਿਆਰੀਆਂ ਲੱਗ ਰਹੀਆਂ, ਕੰਪਲੀਟ ਕਰ ਲਈਆਂ। ਹੁਣ ਆਪਾਂ ਇੱਧਰਲੀ ਸਾਈਡ ਤੋਂ ਇਹ ਚੀਜ਼ ਦੁਬਾਰਾ ਦੱਸਦੇ ਹਾਂ ਇੱਕ ਵਾਰੀ 'ਚ। ਆਹ ਚੀਜ਼ ਆ, ਇਹਨੂੰ ਤੁਸੀਂ ਬਾਅਦ ਚ ਲਾ ਲਿਓ ਚਾਹੇ ਉੱਦਾਂ, ਫਿਰ ਇਹਦੀ ਥੋੜ੍ਹੀ ਜਿਹੀ ਪਹਿਲਾਂ ਲਾਏ ਤੋਂ ਦਿੱਕਤ ਆਉਂਦੀ ਹੁੰਦੀ ਹੈ। ਵੀ ਮੈਂ ਜਸਟ ਇਹਦੇ 'ਤੇ ਤਾਂ ਵੀਡੀਓ ਹੀ ਬਣਾਉਣੀ ਸੀ ਅੱਜ, ਫਿਰ ਮੈਂ ਤਾਂ ਕਰਕੇ ਜੇ ਆਪਾਂ ਸੂਟ ਵਗੈਰਾ 'ਤੇ ਕਰਦੇ ਹੁੰਦੇ ਹਾਂ ਤਾਂ ਬਾਅਦ ਚ ਲਾ ਲੈਂਦੀ ਹੁੰਦੀ ਹਾਂ ਮੈਂ, ਅਤੇ ਤੁਸੀਂ ਵੀ ਬਾਅਦ ਚ ਲਾ ਲਿਓ। ਜੇ ਕੋਈ ਦਿੱਕਤ ਨਹੀਂ ਆਉਂਦੀ ਤਾਂ ਪਹਿਲਾਂ ਲਾ ਲਿਓ। ਬਸ ਐਂ ਐਂ ਚੱਕ ਲਿਆ ਕਰੋ, ਵਾਰ-ਵਾਰ ਥੱਲੇ ਜਾਣ ਨਾਲੋਂ ਇਹਨੂੰ ਐਂ ਕਰ ਲਿਆ ਕਰੋ। ਅਤੇ ਜੇ ਉੱਦਾਂ ਤੁਹਾਨੂੰ ਸਹੀ ਲੱਗਦਾ ਗਾ, ਕਈਆਂ ਨੂੰ ਹੁਣ ਸਿੱਖਦੇ ਸਿੱਖਦੇ ਆਪਾਂ ਸਟਾਰਟਿੰਗ 'ਚ ਤਾਂ ਉਵੇਂ ਹੀ ਆਉਂਦਾ ਹੁੰਦਾ ਆਪਾਂ ਨੂੰ ਜ਼ਿਆਦਾ, ਤਾਂ ਫਿਰ ਉਵੇਂ ਕਰ ਲਿਆ ਕਰੋ। ਵੀ ਮੈਂ ਦੋਨੇ ਤਰੀਕੇ ਵਰਤ ਲੈਂਦੀ ਹੁੰਦੀ ਹਾਂ, ਨੀਚੇ ਤੋਂ ਸੂਈ ਵੀ ਕੱਢ ਲੈਂਦੀ ਹੁੰਦੀ ਹਾਂ ਅਤੇ ਐਂ ਬਸ ਸਿੱਧਾ ਵੀ, ਇਹ ਵੀ ਸੌਖਾ ਹੀ ਹੁੰਦਾ ਗਾ। ਅਤੇ ਹੁਣ ਇੱਥੇ ਆਪਾਂ ਲਾਵਾਂਗੇ ਅੱਗੇ ਇਹਦੇ ਗ੍ਰੀਨ ਪੱਤੀਆਂ। ਪੱਤੀਆਂ ਦੀਆਂ ਵੀਡੀਓ ਆਪਣੀਆਂ ਬਹੁਤ ਸਾਰੀਆਂ ਜੀ, ਜਾ ਕੇ ਤੁਸੀਂ ਦੇਖ ਸਕਦੇ ਹੋ। ਹਾਂ, ਲਾਸਟ ਵਾਲੀ ਆਪਾਂ ਕੱਢਤੀ ਨੀਚੇ, ਇਹਨੂੰ ਵੀ ਆਪਾਂ ਸੇਮ ਤਰੀਕੇ ਨਾਲ ਹੀ ਕਰ ਸਕਦੇ ਸੀ, ਬਟ ਮੈਂ ਕੱਢਤੀ ਨੀਚੇ ਸੂਈ। ਬਸ ਇਹਨਾਂ ਨੂੰ ਚਾਹੇ ਐਂ ਗਿਣ ਲਿਆ ਕਰੋ ਵੀ ਆਹ ਕਿੰਨੀਆਂ ਲਾਈਆਂ ਆਪਾਂ ਪਤੰਗੀਆਂ ਹੀ ਆ, ਦਿਮਾਗ 'ਚ ਆਪਦੇ 'ਚ ਵੀ ਕਿੰਨੇ ਵਾਰ ਸੂਈ ਚੱਕੀ ਆ, ਨਹੀਂ ਤਾਂ ਫਿਰ ਉਵੇਂ ਹੀ ਲਾ ਦਿਆ ਕਰੋ। ਹਾਂਜੀ, ਫੇਰ ਐਂ ਕੱਢਾਂਗੇ। ਸੌਰੀ ਜੀ, ਥੋੜ੍ਹੀ ਡਿਸਟਰਬੈਂਸ ਆ, ਮਾਫ ਕਰਨਾ, ਫਿਰ ਉਹ ਤਾਂ ਹੁੰਦੀ ਹੈ ਜੈਨੂਅਨਲੀ ਘਰਾਂ 'ਚ, ਹੁਣ ਸਾਰਿਆਂ ਨੂੰ ਪਤਾ ਹੀ ਹੈ। ਉਸ ਚੀਜ਼ ਲਈ ਨਾ ਕੋਈ ਬੈਡ ਕਮੈਂਟ ਕਰਿਓ ਪਲੀਜ਼। ਆ ਮੇਰੀ ਨਿੱਕੀ ਭੈਣ ਸਿੱਖ ਰਹੀ ਸੀ, ਇਹ ਗੰਦ ਮੇਰਾ ਉਹਨੇ ਮਾਰਿਆ ਹੁੰਦਾ ਫਰੇਮ ਲੱਗੇ ਲਗਾਏ ਤੇ। ਆ ਦੇਖੋ ਜੀ, ਇਹ ਚੀਜ਼ ਆਪਣੀ ਬਣ ਕੇ ਤਿਆਰ ਹੋ ਗਈ, ਕਿੱਡੀ ਸੋਹਣੀ ਲੱਗਦੀ ਹੈ। ਇੱਥੇ ਲਾਵਾਂਗੇ ਆਪਾਂ ਪੱਤੀਆਂ, ਠੀਕ ਹੈ ਜੀ। ਇੱਥੇ ਆਪਾਂ ਬਣਾਵਾਂਗੇ ਫਲਾਵਰ ਛੋਟਾ ਜਿਹਾ। ਹੁਣ ਇੱਥੇ ਉੱਪਰ ਵੀ ਆਪਾਂ ਯੈਲੋ ਕਲਰ ਨਾਲ ਹੀ ਫਲਾਵਰ ਬਣਾ ਦਿੰਨੇ ਆ। ਮੈਂ ਉੱਦਾਂ ਹੀ ਬਣਾ ਦੂੰਗੀ ਬਿਨਾਂ ਡਰਾਅ ਵਗੈਰਾ ਤੋਂ। ਸਾਡੇ ਮੀਂਹ ਬਹੁਤ ਤੇਜ਼ ਪੈ ਰਿਹਾ, ਵਿੱਚ ਆਵਾਜ਼ ਸੁਣਦੀ ਹੋਣੀ ਤੁਹਾਨੂੰ। ਆਹ ਦੇਖੋ ਜੀ, ਇੱਥੇ ਆਪਾਂ ਗੰਢਾਂ ਜਿਹੀਆਂ ਦੀ ਕਢਾਈ ਦਾ ਛੋਟਾ ਜਿਹਾ ਫਲਾਵਰ ਬਣਾਉਂਗੀ ਮੈਂ। ਤੇ ਇੱਥੇ ਤੁਸੀਂ ਕੋਈ ਵੀ ਬਣਾ ਸਕਦੇ ਹੋ, ਆਪਸ਼ਨ ਵਾਲਾ, ਬਟ ਮੈਨੂੰ ਇਹ ਚੀਜ਼ ਸੋਹਣੀ ਲੱਗਦੀ ਹੈ, ਇਹ ਡਿਜ਼ਾਈਨ ਹਰੇਕ ਚੀਜ਼ 'ਤੇ ਚੱਲ ਜਾਂਦਾ। ਤਾਂ ਦੋ ਵਾਰ ਇੱਧਰ ਐਂ ਕੀਤਾ, ਤੀਜੀ ਵਾਰ ਐਂ ਨੂੰ ਵੱਟ ਖਵਾਇਆ। ਤੀਜੀ ਮਤਲਬ ਜਿਹੜਾ ਲਾਸਟ ਵੱਟ ਹੁੰਦਾ ਉਹ ਪਰਾਂ ਨੂੰ ਖਵਾਉਣਾ ਹੁੰਦਾ ਆਪਾਂ, ਤਾਂ ਕਿ ਇਹ ਖੁੱਲੇ ਨਾ, ਠੀਕ ਹੈ ਜੀ। ਆਹ ਚੀਜ਼ ਜਿਹੜੀ ਆਹ ਧਾਗਾ ਇਹਨੂੰ ਕੱਸਣਾ ਹੁੰਦਾ ਗਾ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਆਪਾਂ ਗ੍ਰੀਨ ਥ੍ਰੈਡ ਲਵਾਂਗੇ ਇਹ ਤੋਂ ਗਾਹਾਂ, ਇਹਨੂੰ ਮੈਂ ਕਿਰਾਂ ਬਣਾਉਣੀ ਆ।
ਹਾਂਜੀ, ਇਸੇ ਤਰ੍ਹਾਂ ਆਪਾਂ ਫੁੱਲ ਕੰਪਲੀਟ ਕਰ ਲਿਆ। ਇਹਨਾਂ ਨੂੰ ਗਿਣ ਕੇ ਲਾ ਲਏ, ਛੋਟੇ ਲਾ ਲਏ, ਵੱਡੇ ਲਾ ਲਏ, ਕੋਈ ਹੋਰ ਫੁੱਲ ਬਣਾ ਲਿਓ। ਵਾਹਵਾ ਸਾਰੇ ਫਲਾਵਰ ਪਹਿਲਾਂ ਵੀ ਮੈਂ ਦੱਸਿਆ, ਉਹ ਬਣਾ ਲਿਓ। ਹੁਣ ਆਪਾਂ ਲੈਂਦੇ ਹਾਂ ਜੀ ਗ੍ਰੀਨ ਥ੍ਰੈਡ। ਹੁਣ ਆਪਾਂ ਕਰਦੇ ਹਾਂ ਇੱਥੋਂ ਕੰਮ। ਵੀਡੀਓ ਲਾਈਕ ਜ਼ਰੂਰ ਕਰਿਓ ਪਲੀਜ਼, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਹੁਣ ਲਿਆ ਆਪਾਂ ਗ੍ਰੀਨ ਥ੍ਰੈਡ। ਹੁਣ ਆਪਾਂ ਆਹ ਵਾਲੀ ਚੀਜ਼ ਬਣਾ ਰਹੇ ਹਾਂ ਐ ਸਿੰਪਲ। ਇੱਕ ਇਹਨੂੰ ਵੱਡੀ, ਇਹ ਦੋ ਤਰੀਕਿਆਂ ਨਾਲ ਦੱਸ ਦੂੰਗੀ ਮੈਂ, ਸੇਮ ਤਰੀਕੇ ਵਰਤਾਂਗੇ। ਜਿਵੇਂ ਫਸਟ ਵਾਲੀ ਜਿਹੜੀ ਆਪਾਂ ਵੱਡੀ ਲੈ ਲਈ ਥੋੜ੍ਹੀ ਜਿਹੀ, ਤਿੰਨ ਇਹਦੀਆਂ ਤਿੰਨ ਵਾਰੀ ਆਪਾਂ ਤਿੰਨ ਸਟ੍ਰੋਕਾਂ ਜਿਹੀਆਂ ਲਾਈਆਂ ਇਹਦੀਆਂ ਆਪਾਂ, ਤੇ ਦੂਜੀ ਜਿਹੜੀ ਆਪਾਂ ਇੱਦੋਂ ਛੋਟੀ ਲੈ ਲਈ। ਬਸ ਇੱਥੋਂ ਆਪਾਂ ਇਹਦੀ ਜੜ 'ਚ ਚੱਕ ਲਾਂਗੇ ਐਂ। ਬਸ ਕੁਛ ਇਹਦੇ 'ਚ ਆਪਾਂ ਖਾਸ ਨਹੀਂ ਕੀਤਾ। ਤੇ ਇਹ ਪੱਤੀਆਂ ਤੁਸੀਂ ਹੋਰ ਮੈਂ ਬਹੁਤ ਤਰੀਕਿਆਂ ਨਾਲ ਪੱਤੀਆਂ ਦੱਸੀਆਂ ਨੇ, ਬਟ ਇਹ ਸੌਖਾ ਤਰੀਕਾ ਹੁੰਦਾ ਤੇ ਬਣਦੀਆਂ ਵੀ ਜਲਦੀ ਆ। ਤੇ ਤੁਸੀਂ ਹੋਰ ਵੀ ਕਿਸੇ ਵੀ ਤਰੀਕੇ ਨਾਲ ਪੱਤੀਆਂ ਬਣਾ ਸਕਦੇ ਹੋ, ਜਾ ਕੇ ਆਪਣੀਆਂ ਪੁਰਾਣੀਆਂ ਵੀਡੀਓਜ਼ ਦੇਖ ਸਕਦੇ ਹੋ। ਠੀਕ ਹੈ ਜੀ, ਸੇਮ ਪ੍ਰੋਸੈਸ ਆਪਾਂ ਰਿਪੀਟ ਕਰਾਂਗੇ। ਦੇਖੋ ਜੀ, ਈਜ਼ੀਲੀ ਸੂਟ ਤਿਆਰ ਹੋ ਜਾਊਗਾ, ਸਿਰਫ 100-150 'ਚ ਸੂਟ ਤਿਆਰ ਹੋ ਜਾਊਗਾ। ਜੇਕਰ ਆਪਾਂ ਐਂ ਕਰਵਾਉਣੇ ਆ ਬੁਟੀਕਾਂ ਵਗੈਰਾ ਤੋਂ ਤਾਂ ਕਾਫੀ ਮਹਿੰਗੇ ਪੈਂਦੇ ਆ, ਕਿਉਂਕਿ ਹਰ ਇੱਕ ਬੰਦੇ ਦੀ ਮਿਹਨਤ ਬਹੁਤ ਲੱਗਦੀ ਹੈ। ਜੇ ਮੈਂ ਵੀ ਕਰਾਂ ਤਾਂ ਮੈਂ ਵੀ ਬਹੁਤ ਕੋਸਟਲੀ ਕਰਦੀ ਹਾਂ, ਮਿਹਨਤ ਵੀ ਕਾਫੀ ਲੱਗਦੀ ਹੈ ਨਾ, ਕਿਉਂਕਿ ਇਸ ਲਈ ਖੁਦ ਸਿੱਖ ਕੇ ਖੁਦ ਹੀ ਤਿਆਰ ਕਰੋ ਆਪਦੇ ਸੂਟ, ਉਹ ਵਧੀਆ ਚੀਜ਼ ਆ। ਆਹ ਦੇਖੋ, ਹੁਣ ਆਪਾਂ ਇੱਦੋਂ ਛੋਟਾ ਚੱਕ ਲਿਆ, ਬਸ ਲਾਸਟ ਨੂੰ ਇੱਧਰੋਂ ਐਂ ਕੱਢਤਾ। ਇਹ ਤੁਸੀਂ ਆਪਦੇ ਤਰੀਕੇ ਨਾਲ ਜਿਵੇਂ ਮਰਜ਼ੀ ਬਣਾ ਸਕਦੇ ਹੋ, ਜਿਹੜੇ ਵੀ ਤਰੀਕੇ ਨਾਲ ਤੁਹਾਨੂੰ ਆਉਂਦਾ। ਜੇਕਰ ਆਹ ਤਰੀਕੇ ਨਾਲ ਬਣਾਉਣੀ ਹੈ ਤਾਂ ਇਸ ਨਾਲ ਬਣਾ ਲਓ। ਠੀਕ ਹੈ ਜੀ, ਇਸੇ ਤਰ੍ਹਾਂ ਆਪਾਂ ਉੱਪਰੋਂ ਕੰਪਲੀਟ ਕਰਾਂਗੇ। ਹਾਂਜੀ, ਇਹ ਆ ਫਾਈਨਲ ਲੁੱਕ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਈਜ਼ੀਲੀ ਡਿਜ਼ਾਈਨ ਆ ਜਿਹੜਾ ਬਹੁਤ ਪਿਆਰਾ ਬਣਾ ਲਿਆ। ਪਤਾ ਨਹੀਂ ਫੋਨ 'ਚ ਦਿਖਦਾ ਕਲੀਅਰ ਕਿ ਨਾ। ਆ ਦੇਖੋ ਜੀ। ਠੀਕ ਹੈ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।